ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ।
ਦੇਸ਼ ਵਿਦੇਸ਼ ਵਿੱਚ ਬੈਠੀਆਂ ਪ੍ਰੋਗਰਾਮ ਏਕਨੂਰ ਨਾਲ ਜੁੜੀਆਂ ਸਾਰੀਆਂ ਸੰਗਤਾਂ ਨੂੰ Gurpreet Singh ਵੱਲੋਂ ਜੀ ਆਇਆਂ ਨੂੰ। ਆਪ ਸਭ ਸੰਗਤਾਂ ਦਾ ਇਸ ਖਾਸ ਪ੍ਰੋਗਰਾਮ ਸਵਾਗਤ ਹੈ ਜੀ। ਸੰਗਤ ਜੀ, ਪ੍ਰੋਗਰਾਮ ਏਕਨੂਰ ਵਿੱਚ ਆਪਾਂ ਪਹਿਲਾਂ ਵੀ ਕਈ ਵਾਰੀ ਕੋਸ਼ਿਸ਼ ਕੀਤੀ ਕਿ ਇਹ ਵਿਚਾਰ ਸਾਂਝੀ ਕੀਤੀ ਜਾਏ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਆਪਾਂ ਅਦਬ ਸਤਿਕਾਰ ਕਿਵੇਂ ਕਰੀਏ, ਉਹਨਾਂ ਦੀ ਸੇਵਾ ਕਿਵੇਂ ਹੋਣੀ ਚਾਹੀਦੀ ਹੈ, ਉਹਨਾਂ ਦੇ ਆਸਣ ਕਿਵੇਂ ਲੱਗਣੇ ਚਾਹੀਦੇ ਤੇ ਉਹਨਾਂ ਦੇ ਸੁੱਖ ਆਸਣ ਦਾ ਕਿਵੇਂ ਦਾ ਪ੍ਰਬੰਧ ਹੋਣਾ ਚਾਹੀਦਾ। ਤੇ ਪਹਿਲਾਂ ਵੀ ਅਸੀਂ ਕੋਸ਼ਿਸ਼ ਕਰਦੇ ਰਹੇ ਹਾਂ, ਪਰ ਅੱਜ ਥੋੜ੍ਹਾ ਜਿਹਾ ਹੋਰ ਉਸ ਨੂੰ ਇੱਕ ਪ੍ਰੈਕਟੀਕਲ ਰੂਪ ਵਿੱਚ ਆਪ ਜੀ ਦੇ ਸਾਹਮਣੇ ਨਾਲੇ ਉਹ ਸਾਰਾ ਸੀਨ ਸਾਂਝਾ ਕਰਦੇ ਹਾਂ ਤੇ ਵਿਚਾਰਾਂ ਦੀ ਸਾਂਝ ਵੀ ਸਾਡੇ ਨਾਲ ਪਾਉਣਗੇ। ਅਸੀਂ ਇਸ ਵਕਤ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਖੜ੍ਹੇ ਹਾਂ ਤੇ ਇਹ ਨਿਵਾਸ ਸਥਾਨ ਹੈ Singh Sahib Giani Gurmukh Singh ji, ਜੋ ਕਿ ਇਸ ਸਥਾਨ ਦੇ ਜਥੇਦਾਰ ਦੇ ਰੂਪ ਵਿੱਚ ਜੋ ਸੇਵਾਵਾਂ ਨਿਭਾ ਰਹੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਦੇ ਤੌਰ ਤੇ ਵੀ ਸੇਵਾਵਾਂ ਪੰਥ ਨੂੰ ਪ੍ਰਾਪਤ ਹੋ ਰਹੀਆਂ ਇਹਨਾਂ ਪਾਸੋਂ। ਸਭ ਤੋਂ ਪਹਿਲਾਂ ਤਾਂ Singh sahib ਜੀ, ਅਸੀਂ ਆਪ ਜੀ ਦਾ ਸਵਾਗਤ ਕਰਦੇ, ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸੋ ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ Singh sahib ਜੀ ਵੱਲੋਂ ਬਹੁਤ ਸਾਰੀਆਂ ਸੇਵਾਵਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਹਿੱਤ, ਗੁਰੂ ਕੇ ਸ਼ਸਤਰਾਂ ਦੇ ਸਤਿਕਾਰ ਹਿੱਤ ਕਰਵਾਈਆਂ ਜਾ ਰਹੀਆਂ। ਇੱਥੇ ਜੋ ਅਸੀਂ ਅੱਜ ਦਰਸ਼ਨ ਕਰ ਰਹੇ ਹਾਂ, ਇਹ Singh sahib ਜੀ ਵੱਲੋਂ ਆਪਣੇ ਗ੍ਰਹਿ ਵਿਖੇ ਮਹਾਰਾਜ ਦਾ ਪ੍ਰਕਾਸ਼ ਕਰਕੇ ਸਹਿਜ ਪਾਠ ਤੇ ਸੇਵਾ ਕੀਤੀ ਗਈ ਹੈ। ਸੋ ਇਸ ਸੰਬੰਧ ਦੇ ਵਿੱਚ ਗੁਰੂ ਸਾਹਿਬ ਦੇ ਵਰਤਾਏ ਜੋ ਸ਼ਰਧਾ ਜਾਂ ਸਤਿਕਾਰ ਜਾਂ Maryada ਕਿਵੇਂ ਕੀਤੀ ਜਾਏ, ਉਸ ਸੰਬੰਧੀ ਅਸੀਂ Singh sahib ਜੀ ਪਾਸੋਂ ਵਿਚਾਰਾਂ ਸਰਵਣ ਕਰਾਂਗੇ ਜੀ।
ਭਾਈ Gurpreet Singh ji, ਜਿਸ ਤਰ੍ਹਾਂ ਤੁਸੀਂ Takht Shri Damdama Sahib ji ਦੇ ਇਸ ਪਾਵਨ ਪਾਤਸ਼ਾਹੀ ਅਸਥਾਨ ਤੇ ਆ ਕੇ ਦਰਸ਼ਨ ਕੀਤੇ ਨੇ ਔਰ ਕੱਲ੍ਹ ਦਾ ਸਮਾਗਮ ਵੀ ਤੁਸੀਂ ਆ ਕੇ ਅੱਖੀਂ ਦੇਖਿਆ ਹੈ। ਜੋ ਰਾਤ ਨੂੰ ਅਸੀਂ ਗੁਰੂ ਸਾਹਿਬ ਜੀ ਵੱਲੋਂ ਜੋ ਸਾਨੂੰ ਇਹ ਅਸਥਾਨ, ਇਹ ਗ੍ਰਹਿ ਬਖਸ਼ਿਸ਼ ਕੀਤਾ, ਇਹਦੀ ਪਾਵਨਤਾ ਵਾਸਤੇ, ਦੀ ਪਵਿੱਤਰਤਾ ਦੇ ਵਾਸਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨ ਪਵਾਏ। ਗੁਰੂ ਸਾਹਿਬ ਜੀ ਦੇ ਚਰਨ ਪੈਣ ਤੋਂ ਪਹਿਲਾਂ ਇਹ ਸਮੁੱਚੇ ਤੌਰ ਤੇ ਸਾਰੀ ਤਿਆਰੀ ਕੀਤੀ ਗਈ। ਜਿਸ ਤਰ੍ਹਾਂ ਵੀ ਅਸੀਂ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਪੜ੍ਹਿਆ ਹੈ ਔਰ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਹੋਣਾਂ ਨੇ ਜਿਸ ਤਰ੍ਹਾਂ ਸਾਰਾ ਜ਼ਿਕਰ ਕੀਤਾ, ਕਿ ਜਿੰਨਾ ਚਿਰ ਵਾਸਤੇ ਸਤਿਗੁਰੂ ਦਸਾਂ ਹੀ ਪਾਤਸ਼ਾਹੀਆਂ ਦੇ ਪਾਵਨ ਸਰੂਪ ਸਰੀਰਕ ਤੌਰ ਤੇ ਸਿੱਖ ਪੰਥ ਵਿੱਚ ਵਿਚਰਦੇ ਸਨ, ਉਸ ਸਮੇਂ ਗੁਰੂ ਸਾਹਿਬਾਨਾਂ ਦੀ ਸੇਵਾ ਦੇ ਵਾਸਤੇ, ਗੁਰੂ ਸਾਹਿਬ ਜੀ ਦੇ ਸਨਮਾਨ ਤੇ ਸਤਿਕਾਰ ਵਾਸਤੇ, ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਅਸਥਾਨ ਬੈਠਣ ਦਾ ਜੋ ਸਿੰਘਾਸਨ ਉਹਦੇ ਵਾਸਤੇ, ਰਾਤ ਨੂੰ ਬਿਰਾਜਮਾਨ ਹੋਣ ਵਾਸਤੇ ਜੋ ਸੁੱਖ ਆਸਣ ਪਲੰਗ ਉਹਦੇ ਵਾਸਤੇ ਜਿਸ ਤਰ੍ਹਾਂ ਵੀ ਸੇਵਾ ਸੰਭਾਲ ਕੀਤੀ ਜਾਂਦੀ ਸੀ, ਉਹ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਜਦੋਂ ਆਪਣੀ ਕਲਮ ਦੇ ਨਾਲ ਲਿਖਿਆ ਹੈ, ਔਰ ਉਹਨਾਂ ਦੀ ਕਲਮ ਦੇ ਵਿੱਚ ਇੱਕ ਐਸੀ ਸ਼ਕਤੀ ਸੀ ਕਿ ਉਹ ਸਾਰਾ ਸੀਨ ਜਿਹੜਾ ਸੀ ਉਸ ਸਮੇਂ ਦਾ ਉਹ ਖਿੱਚ ਕੇ ਜਗਿਆਸੂ ਸਤਸੰਗੀ ਦੇ ਅੱਗੇ ਰੱਖ ਦਿੰਦੇ ਆ। ਤੁਹਾਨੂੰ ਪਤਾ ਹੈ ਕਿ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਤਖਤਾਂ ਦੇ ਉੱਪਰ, ਇਤਿਹਾਸਕ ਅਸਥਾਨਾਂ ਦੇ ਉੱਪਰ, ਔਰ ਜਿਹੜੇ ਵੀ ਗੁਰੂ ਘਰ ਵਿੱਚ ਸ਼ਾਮ ਦੀ ਕਥਾ ਹੁੰਦੀ ਹੈ ਉਹ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਹੁੰਦੀ ਹੈ। ਉਹਦੇ ਅਨੁਸਾਰ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਆ ਕਿ ਜਦੋਂ ਵੀ ਸਾਹਿਬ ਕਲਗੀਧਰ ਪਾਤਸ਼ਾਹ ਬੈਠਦੇ ਸਨ ਜਾਂ ਹੋਰ ਵੀ ਗੁਰੂ ਸਾਹਿਬਾਨਾਂ ਦਾ ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ, ਸਾਰੇ ਗੁਰੂ ਸਾਹਿਬ ਜਦੋਂ ਬੈਠਦੇ ਸਨ, ਉਹਨਾਂ ਦੇ ਪਾਵਨ ਸੀਸ ਦੇ ਉੱਪਰ ਜਿਹੜਾ ਚੰਦੋਆ ਸਾਹਿਬ ਲੱਗਾ ਹੁੰਦਾ ਸੀ ਉਹ ਪਿੱਛੋਂ ਨੀਵਾਂ ਤੇ ਅਗਲੀ ਸਾਈਡ ਤੋਂ ਉੱਚਾ ਹੁੰਦਾ ਸੀ, ਜਿਸ ਤਰ੍ਹਾਂ ਤੁਸੀਂ ਦਰਸ਼ਨ ਵੀ ਕਰ ਰਹੇ ਹੋ। ਇਹਦਾ ਕਾਰਨ ਸੀ ਵੀ ਗੁਰੂ ਸਾਹਿਬ ਜੀ ਦਾ ਚੰਦੋਆ ਸਾਹਿਬ ਇੱਕ ਦਰਸ਼ਨੀ ਰੂਪ 'ਚ ਹੋਣਾ ਚਾਹੀਦਾ। ਜਦੋਂ ਜਗਿਆਸੂ ਦਰਸ਼ਨ ਕਰਨ ਵਾਸਤੇ ਆਵੇ, ਉਹਨੂੰ ਦਰਸ਼ਨੀ ਰੂਪ ਚੰਦੋਆ ਸਾਹਿਬ ਜੀ ਦਾ ਦਰਸ਼ਨ ਹੋਵੇ। ਉਹ ਲਿਖਦੇ ਹਨ ਕਿ ਸੁੱਚੇ ਤਿੱਲੇ ਦੀ ਕਢਾਈ ਹੁੰਦੀ ਸੀ, ਤਾਂ ਸੁੱਚੇ ਮੋਤੀਆਂ ਦੀਆਂ ਲੜੀਆਂ ਉਸ ਨੂੰ ਲਟਕਦੀਆਂ ਸਨ। ਅੱਜ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਸੁੱਚੇ ਮੋਤੀਆਂ ਦੀਆਂ ਲੜੀਆਂ, ਇਹਨੂੰ ਲੜੀ ਕਹਿੰਦੇ ਹਨ, ਉੱਪਰੋਂ ਲੈ ਕੇ ਥੱਲੇ ਤੱਕ ਸੁੱਚੇ ਮੋਤੀਆਂ ਦੀਆਂ ਮਾਲਾ ਕਹਿੰਦੇ ਲੱਗੀਆਂ ਹੁੰਦੀਆਂ ਸਨ। ਇਹ ਉੱਪਰ ਹੈ ਜੋ ਇਹ ਮਾਲਾ ਹੈ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਜਦੋਂ ਅਸੀਂ ਇਤਿਹਾਸ ਨੂੰ ਪੜ੍ਹਿਆ, ਮੇਰੇ ਮਨ 'ਚ ਇਸ ਤਰ੍ਹਾਂ ਦੇ ਖਿਆਲਾਤ ਪੈਦਾ ਹੋਏ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਸਾਂ ਹੀ ਪਾਤਸ਼ਾਹੀਆਂ ਦੀ ਇਹ ਪਾਵਨ ਦੇਹੀ, ਜਿਹਨੂੰ ਪ੍ਰਗਟ ਗੁਰਾਂ ਕੀ ਦੇਹ ਕਹਿ ਕੇ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਹ ਪਾਵਨ ਬਚਨ ਕੀਤੇ, ਔਰ ਸਿੱਖ ਪੰਥ ਵਿੱਚ ਇਹ ਬਚਨ ਖਾਸ ਕਰਕੇ ਦੋ ਟਾਈਮ ਤਾਂ ਗੁਰਧਾਮਾਂ ਤੇ ਦੁਹਰਾਈ ਜਾਂਦੇ ਆ। ਉਹ ਪ੍ਰਗਟ ਗੁਰਾਂ ਕੀ ਦੇਹ ਦਾ ਜਦੋਂ ਇਹ ਮਨ 'ਚ ਖਿਆਲਾਤ ਆਏ, ਸੱਚੇ ਪਾਤਸ਼ਾਹ ਜੀ ਨੇ ਦਇਆ ਕੀਤੀ, ਅਸੀਂ ਸੋਚਿਆ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਵੀ ਸਭ ਕੁਝ ਉਸੇ ਤਰ੍ਹਾਂ ਹੀ ਤਿਆਰ ਹੋਣਾ ਚਾਹੀਦਾ। ਇੱਕ ਗੱਲ ਮੈਂ ਆਪ ਜੀ ਨੂੰ ਪਹਿਲਾਂ ਜ਼ਰੂਰ ਕਹਾਂਗਾ ਕਿ ਜਿੰਨਾ ਵੀ ਇਤਿਹਾਸ ਹੈ ਇਹ ਜ਼ਿਆਦਾ ਸੁਣਾਉਣ ਵਾਸਤੇ ਨਹੀਂ ਹੈ, ਇਹ ਅਪਣਾਉਣ ਵਾਸਤੇ। ਜੋ ਇਤਿਹਾਸ ਵਿੱਚ ਲਿਖਿਆ ਉਸ ਨੂੰ ਸੁਣਾਉਣ ਦੀ ਬਜਾਏ ਜ਼ਿਆਦਾ ਅਪਣਾਉਣ ਵੱਲ ਧਿਆਨ ਹੋਣਾ ਚਾਹੀਦਾ।
ਇਸੇ ਕਰਕੇ ਗੁਰੂ ਸਾਹਿਬ ਜੀ ਦੇ ਇਹ ਦੀਵਾਨ ਤਿਆਰ ਕੀਤੇ ਗਏ। ਇਸ ਨੂੰ ਦੀਵਾਨ ਕਹਿੰਦੇ ਨੇ। ਆ ਜੋ ਆਪਾਂ ਕਾਰਵਿੰਗ ਹੋਈ, ਕਾਰਵਿੰਗ ਦਾ ਕੰਮ ਦੇਖ ਰਹੇ ਹਾਂ, ਇਹ ਸਾਰਾ ਦੀਵਾਨ ਇਸ ਨੂੰ ਕਹਿੰਦੇ ਹਨ, ਜਿਸ ਦੇ ਉੱਪਰ ਪੀੜ੍ਹਾ ਸਾਹਿਬ ਸੁਭਾਇਮਾਨ ਕੀਤਾ ਗਿਆ ਹੈ। ਉਸ ਸਮੇਂ ਜਦ ਗੁਰੂ ਸਾਹਿਬ ਸਰੀਰਕ ਤੌਰ ਤੇ ਬੈਠਦੇ ਸਨ, ਉਦੋਂ ਇਸ ਨੂੰ ਸਿੰਘਾਸਨ ਆਖਿਆ ਜਾਂਦਾ ਸੀ। ਹੁਣ ਇਸ ਨੂੰ ਪੀੜ੍ਹਾ ਸਾਹਿਬ ਆਖਿਆ ਜਾਂਦਾ। ਭਾਈ ਸੰਤੋਖ ਸਿੰਘ ਜੀ ਲਿਖਦੇ ਹਨ ਕਿ ਦੀਵਾਨ ਸਜਿਆ, ਦੀਵਾਨ ਦੇ ਉੱਪਰ ਗੁਰੂ ਸਾਹਿਬ ਜੀ ਦਾ ਸਿੰਘਾਸਨ ਸਜਿਆ, ਉਹਦੇ ਉੱਪਰ ਸਾਹਿਬ ਜੀ ਬੈਠਦੇ ਸਨ। ਇਸੇ ਕਰਕੇ ਹੀ ਆਪਾਂ ਦੀਵਾਨ ਤਿਆਰ ਕਰਵਾ ਕੇ ਉੱਪਰ ਸਿੰਘਾਸਨ ਲਾ ਕੇ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਸਰੂਪ ਪ੍ਰਕਾਸ਼ਮਾਨ ਕੀਤੇ। ਉਹ ਲਿਖਦੇ ਹਨ ਕਿ ਗੁਰੂ ਸਾਹਿਬ ਜੀ ਦੇ ਲਾਗੇ ਚਮੇਲੀ ਦੇ ਫੁੱਲਾਂ ਦਾ, ਕਲੀਆਂ ਦੇ ਫੁੱਲਾਂ ਦਾ, ਇਹ ਗੁਲਾਬ ਦਾ, ਇਹ ਤਾਜ਼ੇ ਫੁੱਲਾਂ ਦਾ ਇੱਕ ਗੁਲਦਸਤਾ ਹੁੰਦਾ ਸੀ। ਜਿਸ ਤਰ੍ਹਾਂ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਾਗੇ ਇਹ ਆਪਣੇ ਸਾਹਮਣੇ ਗੁਲਦਸਤਾ ਹੈ। ਉਹ ਲਿਖਦੇ ਹਨ ਕਿ ਗੁਲਦਸਤਾ ਗੁਰੂ ਸਾਹਿਬ ਜੀ ਦੇ ਲਾਗੇ ਹੁੰਦਾ ਸੀ। ਇਹ ਗੁਰੂ ਸਾਹਿਬ ਜੀ ਦੇ ਆਉਣ ਤੋਂ ਪਹਿਲਾਂ ਹੀ ਉਹ ਗੁਰੂ ਦਰਬਾਰ ਵਿੱਚ ਭੇਟਾ ਕਰ ਦਿੱਤਾ ਜਾਂਦਾ ਸੀ। ਉਸ Maryada ਨੂੰ ਉਸ ਤਰੀਕੇ ਨਾਲ ਲੈ ਕੇ ਆਏ। ਇਹ ਜਿਸ ਤਰ੍ਹਾਂ ਆਪਾਂ ਮਗਰਲੀ ਸਾਈਡ ਦੇਖਾਂਗੇ, ਉਹ ਪਾਰਟੀਸ਼ਨ ਕੀਤੀ ਹੋਈ ਹੈ, ਜਿੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤਾਬਿਆ ਵਿੱਚ ਬੈਠ ਕੇ ਗੁਰਬਾਣੀ ਪੜ੍ਹਨ ਦਾ ਉਹ ਥਾਂ ਹੈ। ਉਹ ਪਾਰਟੀਸ਼ਨ ਵੱਖਰੀ ਹੈ, ਤਾਂ ਕਿ ਗੁਰਬਾਣੀ ਪੜ੍ਹਦੇ ਸਮੇਂ ਜੋ ਆਪਣੇ ਪੈਰ ਹਨ ਉਹ ਪੀੜ੍ਹਾ ਸਾਹਿਬ ਦੇ ਥੱਲੇ ਨਾ ਆ ਸਕਣ। ਅੱਗੇ ਜਾ ਕੇ ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਸਾਰੀ ਪਾਰਟੀਸ਼ਨ ਬੈਠਣ ਦੀ ਅਲੱਗ ਹੈ, ਤਾਂ ਕਿ ਗੁਰਬਾਣੀ ਪੜ੍ਹਦੇ ਸਮੇਂ ਜੋ ਪੈਰ ਹਨ ਉਹ ਇੱਕ ਤਾਂ ਪੀੜ੍ਹਾ ਸਾਹਿਬ ਥੱਲੇ ਨਾ ਆਉਣ, ਇੱਕ ਗੁਰੂ ਸਾਹਿਬ ਜੀ ਦੇ ਪੀੜ੍ਹਾ ਸਾਹਿਬ ਦੇ ਥੱਲੇ ਕੀਤੀ ਹੋਈ ਵਿਛਾਈ ਨੂੰ ਪੈਰ ਟੱਚ ਨਾ ਹੋ ਸਕੇ। ਇਹ ਸਭ ਕੁਝ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਅਨੁਸਾਰ ਹੀ ਸਾਰੀ ਸੇਵਾ ਪ੍ਰਗਟ ਗੁਰਾਂ ਕੀ ਦੇਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕੀਤੀ ਜਾਂਦੀ ਹੈ।
ਸੋ ਇਹ ਆਪਾਂ ਦਰਸ਼ਨ ਹੁਣੇ ਕਰਦੇ ਪਏ ਹਾਂ। Singh sahib ਬਕਾਇਦਾ ਉਹਨੂੰ ਸਾਨੂੰ ਨਾਲ ਨਾਲ ਐਕਸਪਲੇਨ ਵੀ ਕਰਦੇ ਪਏ ਨੇ, ਦੱਸਦੇ ਪਏ ਨੇ ਕਿ ਕਿਵੇਂ ਦਾ ਤਖਤ ਕਿਵੇਂ ਦਾ ਬਣੇ, ਥੱਲੇ ਦੀਵਾਨ ਜਿਹੜਾ ਹੈ ਉਹ ਕਿਵੇਂ ਹੋਏ, ਉੱਪਰ ਪੀੜ੍ਹਾ ਸਾਹਿਬ। ਪੀੜ੍ਹਾ ਸਾਹਿਬ ਦੇ ਪਰਥਾਏ ਵੀ ਥੋੜ੍ਹਾ ਜਿਹਾ ਗਿਆਨ ਹਾਸਲ ਕਰਦੇ ਹਾਂ Singh sahib ਜੀ ਪਾਸੋਂ। Singh sahib ਜੀ, ਪੀੜ੍ਹਾ ਸਾਹਿਬ ਦੇ ਪਰਥਾਏ ਵੀ ਕੋਈ ਐਸੀ Maryada ਹੈ ਕਿ ਕਿੰਨੇ ਸਾਈਜ਼ ਦਾ ਪੀੜ੍ਹਾ ਸਾਹਿਬ ਹੋਏ ਜਾਂ ਕਿਵੇਂ ਦਾ ਹੋਏ?
ਹਾਂ, ਪੀੜ੍ਹਾ ਸਾਹਿਬ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ, ਇੱਥੇ ਜੋ ਪੀੜ੍ਹਾ ਸਾਹਿਬ ਲਗਾਏ ਜਾਂਦੇ ਹਨ ਉਹ 43 ਇੰਚ ਉਹਨਾਂ ਦੀ ਲੰਬਾਈ ਹੈ ਔਰ 30 ਇੰਚ ਉਹਨਾਂ ਦੀ ਚੌੜਾਈ ਹੈ। ਉਹਨਾਂ ਦੀ ਹਾਈਟ ਜਿਹੜੀ ਹੈ, ਉਚਾਈ, ਉਹ 10 ਇੰਚ ਹੈ।
ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ Maryada ਅਨੁਸਾਰ, ਕਿਉਂਕਿ ਗੁਰੂ ਸਾਹਿਬ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਜਦੋਂ ਸੰਨ 1604 ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਸਰੂਪ ਪਹਿਲੀ ਵਾਰ ਪ੍ਰਕਾਸ਼ਮਾਨ ਕਰਵਾਏ ਸਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ, ਉਸ ਸਮੇਂ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਬਾਬਾ ਬੁੱਢਾ ਸਾਹਿਬ ਜੀ ਨੂੰ ਗੁਰੂ ਸਾਹਿਬ ਜੀ ਨੇ ਆਪ ਬਚਨ ਕਰਕੇ ਪੀੜਾ ਸਾਹਿਬ ਜੋ ਤਿਆਰ ਕਰਵਾਇਆ ਸੀ, ਉਸ ਸਮੇਂ ਤੋਂ ਲੈ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਉਹ ਪੀੜਾ ਸਾਹਿਬ ਲੱਗਦਾ ਆ ਰਿਹਾ ਹੈ। ਅਸੀਂ ਉਸੇ Maryada ਨੂੰ ਕਾਇਮ ਰੱਖ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਾਸਤੇ ਇਹ ਸਾਈਜ਼ ਪੀੜਾ ਸਾਹਿਬ ਦਾ ਉਹੀ ਕਰਵਾਇਆ। ਹਾਂਜੀ,
ਇਹ ਜਿਵੇਂ ਨੀਚੇ ਜਿਹੜਾ ਤਖਤ ਹੈ, ਇਹਦਾ ਵੀ ਕੋਈ ਸਾਈਜ਼ ਜਿਹੜਾ ਜਾਂ ਕੋਈ ਕਿੰਨੀ ਉਚਾਈ ਹੋਣੀ ਚਾਹੀਦੀ ਹੈ, ਜਾਂ ਇਹਦਾ ਇਹ ਜਿਹੜੇ ਗਲਿਆਰੇ ਵਗੈਰਾ ਜਾਂ ਕੋਈ ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ।
ਇਹ ਦੀਵਾਨ ਦਾ ਸਾਈਜ਼ ਆਪਣੇ ਗੁਰੂ ਦਰਬਾਰ ਦੇ ਅਨੁਸਾਰ ਹਾਲ ਕਿੰਨਾ ਕੁ ਖੁੱਲ੍ਹਾ ਹੈ, ਪੰਡਾਲ ਜਿੱਥੇ ਸਜਣਾ ਉਹ ਕਿੰਨਾ, ਉਹ ਉਹਦੇ ਅਨੁਸਾਰ ਦੀਵਾਨ ਦੀ ਤਿਆਰੀ ਕਰਵਾਈ ਜਾ ਸਕਦੀ ਹੈ। ਇਹਦੇ ਵਾਸਤੇ ਕੁਝ ਵੀ ਐਸਾ ਸਾਈਜ਼ ਨਿਸ਼ਚਿਤ ਨਹੀਂ ਹੈ, ਪਰ ਜਿੱਥੋਂ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਸਰੂਪ ਘਰਾਂ ਵਿੱਚ ਪ੍ਰਕਾਸ਼ਮਾਨ ਕੀਤੇ ਜਾਂਦੇ ਨੇ, ਸਿੱਖ ਸੰਗਤਾਂ ਬੜੀ ਭਾਵਨਾ ਸਹਿਤ ਘਰਾਂ ਵਿੱਚ ਗੁਰੂ ਸਾਹਿਬ ਜੀ ਨੂੰ ਪੱਕੇ ਤੌਰ 'ਤੇ ਪ੍ਰਕਾਸ਼ ਕਰਨੀਆਂ ਚਾਹੁੰਦੀਆਂ ਨੇ। ਉਹਨਾਂ ਨੂੰ ਇਹ ਹੈ ਕਿ ਉਹਨਾਂ ਨੂੰ ਆਪਣੇ ਕਮਰੇ ਵਿੱਚ ਇੰਨਾ ਕੁ ਸਾਈਜ਼ ਜਿਹੜਾ ਹੈ ਉਹ ਬਿਲਕੁਲ ਸੈੱਟ ਬੈਠਦਾ ਹੈ। ਇਹ ਦੀਵਾਨ ਇਸ ਕਰਕੇ ਲਾਉਣਾ ਪੈਂਦਾ ਹੈ, ਜਦੋਂ ਮੱਥਾ ਟੇਕਣ ਵਾਸਤੇ ਆਈਏ, ਸਿੱਖ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆਉਣ, ਉਦੋਂ ਹਰ ਸਮੇਂ ਇੱਕੋ ਗੱਲ ਨਹੀਂ ਕਹਿਣੀ ਪੈਂਦੀ ਜੀ ਪੈਰ ਪਾਸੇ ਕਰ ਲਿਓ ਜੀ, ਆਹ ਗੁਰੂ ਸਾਹਿਬ ਦੀ ਚਾਦਰ ਆ ਜੀ, ਵਿਛਾਈ ਆ ਜੀ, ਅੱਗੇ ਨਾ ਹੋਇਓ ਜੀ, ਇਹ ਗੱਲਾਂ ਕਹਿਣੀਆਂ ਨਹੀਂ ਪੈਂਦੀਆਂ, ਕਿਉਂਕਿ ਉਸ ਸਮੇਂ ਇਕਾਗਰਤਾ ਦਾ ਮਾਹੌਲ ਹੁੰਦਾ ਹੈ। ਤਾਂ ਕਰਕੇ ਪ੍ਰਬੰਧ ਹੀ ਐਸੇ ਕਰ ਦਿੱਤੇ ਜਾਣ, ਦੀਵਾਨ ਸਜਾ ਕੇ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਸਿੰਘਾਸਨ ਦੇ ਉੱਪਰ ਪ੍ਰਕਾਸ਼ਮਾਨ ਹੋਣ, ਸਾਰਾ ਸਾਇਲੈਂਟ ਮਾਹੌਲ ਦੇ ਵਿੱਚ ਕੇਵਲ ਕਰਤਾ ਪੁਰਖ ਦੀ ਗੱਲ ਹੋਏ, ਗੁਰਬਾਣੀ ਪੜ੍ਹੀ ਜਾਏ, ਲਾਗੇ ਤੋਂ ਕੋਈ ਲੰਘ ਜਾਏ ਕੋਈ ਫਰਕ ਨਹੀਂ, ਕਿੱਥੇ ਕਿਸ ਦਾ ਪੈਰ ਗੁਰੂ ਸਾਹਿਬ ਦੀ ਵਿਛਾਈ ਨੂੰ ਲੱਗ ਹੀ ਨਹੀਂ ਸਕੇਗਾ। ਇਸੇ ਤਰ੍ਹਾਂ ਅਗਲੀ ਗੱਲ, ਜਿਹੜਾ ਸਾਊਂਡ ਸਿਸਟਮ ਹੈ ਉਹ ਵੀ ਗੁਰੂ ਸਾਹਿਬ ਜੀ ਦੇ ਵਾਸਤੇ ਆਉਣ ਲੱਗ ਚਾਹੀਦਾ। ਜਿਸ ਤਰ੍ਹਾਂ ਇਹ ਤੁਸੀਂ ਸਾਹਮਣੇ ਦਰਸ਼ਨ ਕਰ ਹੀ ਸਕਦੇ ਹੋ, ਸਾਹਮਣੇ ਮਾਈਕ ਤੇ ਸਟੈਂਡ ਕੇਵਲ ਅਨਲੱਗ ਗੁਰੂ ਸਾਹਿਬ ਜੀ ਦੇ ਵਾਸਤੇ, ਇਹ ਮਾਈਕ ਔਰ ਇਹ ਸਟੈਂਡ ਜੋ ਲੀਡਾਂ ਹਨ, ਇਹ ਸਭ ਕੁਝ ਨਵਾਂ ਖਰੀਦ ਕੇ ਇਸ ਨੂੰ ਵੀ ਸੁੱਚਾ ਕੀਤਾ ਗਿਆ, ਤਾਂ ਕਿ ਕਿਸੇ ਦੇ ਹੱਥ ਲੱਗੇ ਹੁੰਦੇ ਆ, ਪਤਾ ਨਹੀਂ ਬਾਜ਼ਾਰ ਵਿੱਚ ਕਿਸ ਤਰ੍ਹਾਂ ਦੇ ਲੱਗੇ ਹੋਣ, ਗੁਰੂ ਸਾਹਿਬ ਜੀ ਦੇ ਲਾਗੇ ਸਭ ਕੁਝ ਇਹ ਕੀਤਾ ਗਿਆ। ਸਾਊਂਡ ਸਿਸਟਮ ਦਾ ਵੀ ਅਨਲੱਗ ਸਾਰਾ ਪ੍ਰਬੰਧ ਕੀਤਾ ਗਿਆ। ਹਾਂਜੀ,
ਇਹ ਆਪਾਂ ਦੇਖ ਸਕਦੇ ਹਾਂ ਕਿ ਜਿੱਥੇ ਇਹ ਸਮਾਗਮ ਜੋ Singh sahib ਜੀ ਨੇ ਆਪਣੇ ਗ੍ਰਹਿ ਵਿਖੇ ਉਲੀਕਿਆ, ਬੜੀ ਸ਼ਰਧਾ ਭਾਵਨਾ ਦੇ ਨਾਲ ਪਰਿਵਾਰ ਨੇ ਕਰਵਾਇਆ, ਸੰਗਤਾਂ ਨੇ ਵੀ ਬਹੁਤ ਉਤਸ਼ਾਹ ਦਿਖਾਇਆ।
ਉਹਦੇ ਨਾਲ ਹੀ ਨਾਲ ਇੱਕ ਬੜਾ ਵੱਡਾ ਜਿਹੜਾ ਗਿਆਨ ਸਾਡੇ ਨਾਲ ਇੱਕ ਪ੍ਰੈਕਟੀਕਲ ਰੂਪ ਵਿੱਚ ਸਾਡੇ ਸਾਹਮਣੇ ਪ੍ਰਦਰਸ਼ਿਤ ਕੀਤਾ, ਸਾਡੇ ਗਿਆਨ ਦੇ ਵਿੱਚ ਵੀ ਵਾਧਾ ਹੋਇਆ। ਤੇ ਇੱਕ ਹੋਰ ਬੜੀ ਜਿਹੜੀ ਇੱਥੇ ਹਰ ਕਿਸ ਜਿਹੜਾ ਵੀ ਕੋਈ ਆਇਆ, ਖੈਰ ਸਾਨੂੰ ਵੀ ਬਹੁਤ ਮਨ ਦੇ ਵਿੱਚ ਇੱਕ ਉਮਾਹ ਤੇ ਇੱਕ ਬੜਾ ਵਿਸਮਾਦ ਆਇਆ ਕਿ ਬੜੀ ਜਿਵੇਂ ਕੋਈ ਚਾਅ ਹੁੰਦਾ ਹੈ ਨਾ ਕਿ ਚਾਅ ਪੂਰੇ ਕੀਤੇ ਗਏ ਹੋਣ। ਇੱਥੇ ਦੀ ਡੈਕੋਰੇਸ਼ਨ ਤੁਸੀਂ ਵੀ ਮੈਂ ਸਮਝਦਾ ਕੈਮਰੇ ਦੀ ਨਜ਼ਰ ਦੇ ਨਾਲ ਜੇ ਦੇਖੋਗੇ ਤਾਂ ਹਰ ਚੀਜ਼ ਨੂੰ ਮਤਲਬ ਵੱਧ ਤੋਂ ਵੱਧ ਖੂਬਸੂਰਤੀ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। Singh sahib ਜੀ, ਇਹਦੇ ਪਿੱਛੇ ਅੱਜ ਜੋ ਵੀ ਡੈਕੋਰੇਸ਼ਨ ਕੀਤੀ ਹੈ, ਕਿਵੇਂ ਜਾਂ ਕੀ ਚਾਅ ਦੇ ਨਾਲ ਇਹ ਸਾਰਾ ਹੋਇਆ?
ਇਹ ਜੋ ਗੁਰੂ ਸਾਹਿਬ ਜੀ ਦੇ ਦੀਵਾਨ ਵਿੱਚ ਡੈਕੋਰੇਸ਼ਨ ਦੀ ਗੱਲ ਤੁਸੀਂ ਕੀਤੀ ਹੈ, ਵਿੱਚ LED ਲਾਈਟਾਂ ਲਗਾ ਕੇ ਔਰ ਇਸ ਨੂੰ DC current ਬਣਾ ਦਿੱਤਾ ਗਿਆ। DC current ਆਮ ਹੀ ਤੁਸੀਂ ਸਮਝਦੇ ਹੋ ਕਿ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਸ਼ਾਰਟ ਸਰਕਟ ਨਹੀਂ ਹੈ। ਇਹਦੀਆਂ ਭਾਵੇਂ ਦੋਨੋਂ ਤਾਰਾਂ ਨੂੰ ਕੋਈ ਹੱਥ ਵਿੱਚ ਫੜ ਲਵੇ, ਕਿੱਦਾਂ ਵੀ ਇਹਦਾ ਕੋਈ ਕਰੰਟ ਉਹਦੇ ਵਿੱਚ ਉਹ ਹੈ ਨਹੀਂ। ਇਹ ਸਾਰਾ ਗੁਰੂ ਸਾਹਿਬ ਜੀ ਦੇ ਦੀਵਾਨ ਦੀ ਖੂਬਸੂਰਤੀ ਦੇ ਵਾਸਤੇ ਕਿ ਦੀਨ ਦੁਨੀਆ ਦੇ ਪਾਤਸ਼ਾਹ ਇਹ ਸਾਡੇ ਸ਼ਹਿਨਸ਼ਾਹ ਹਨ। ਤੇ ਸ਼ਹਿਨਸ਼ਾਹੀ ਦੇ ਵਿੱਚ ਦੇਖੋ ਜਦ ਉਹਨਾਂ ਦੇ ਸਿੰਘਾਸਨ ਸਜਦੇ ਹਨ, ਰਾਜ ਤਖਤ ਸਜਦੇ ਨੇ, ਤੇ ਉਹਦੇ ਵਾਸਤੇ ਇਹ ਕੁਝ ਤਾਂ ਧਿਆਨ ਦੇ ਵਿੱਚ ਤਾਂ ਗੁਰੂ ਸਾਹਿਬ ਆਪ ਹੀ ਲੈ ਕੇ ਆਉਣਗੇ ਨਾ ਵੀ ਹੁਣ ਜੋ ਪਾਤਸ਼ਾਹੀ ਠਾਠ ਹੈ ਉਹ ਵੀ ਐਦਾਂ ਕਰਕੇ ਹੋਏ। ਤਾਂ ਇਹ ਸਾਰਾ ਡੈਕੋਰੇਸ਼ਨ ਦਾ ਜੋ ਹੈ ਗੁਰੂ ਸਾਹਿਬ ਜੀ ਨੇ ਆਪ ਦਇਆ ਕਰਕੇ, ਇਹ ਸਾਡੇ ਨਾਲ ਇੱਕ ਸਤਨਾਮ ਸਿੰਘ ਨਾਂ ਦਾ ਫੋਰਮੈਨ ਹੈ, ਉਹ ਕਾਰਪੈਂਟਰ ਜਿਹੜਾ ਕਾਫੀ ਵੱਡੀ ਟੀਮ ਉਹਦੀ ਸਾਡੇ ਨਾਲ ਕੰਮ ਕਰਦੀ ਪੱਕੇ ਤੌਰ 'ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ। ਉੱਥੇ ਵੀ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਕਿੱਦਾਂ ਮਹਾਰਾਜ ਸਾਹਿਬ ਜੀ ਨੇ ਦਇਆ ਕੀਤੀ, ਕਿੱਦਾਂ ਸ੍ਰੀ ਅਕਾਲ ਤਖਤ ਸਾਹਿਬ ਜੀ 'ਤੇ ਸਭ ਕੁਝ ਤਿਆਰ ਹੋ ਰਿਹਾ। ਉਹ ਸਤਨਾਮ ਸਿੰਘ ਨੂੰ ਲਿਆ ਕੇ ਜੋ ਫੋਰਮੈਨ ਸਾਡਾ, ਇਹ ਸਾਰਾ ਫਰਨੀਚਰ ਉਹਦੇ ਕੋਲੋਂ ਹੀ ਤਿਆਰ ਕਰਵਾਇਆ ਗਿਆ ਹੈ। ਇਧਰਲੀ ਸਾਈਡ 'ਤੇ ਗੁਰੂ ਸਾਹਿਬ ਜੀ ਦਾ ਇਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਚਵਰ ਸਾਹਿਬ ਆ ਤੁਸੀਂ
ਬਿਲਕੁਲ ਇਹ ਆਪਾਂ ਦਰਸ਼ਨ ਕਰ ਸਕਦੇ ਹਾਂ ਜੀ। ਇਹ ਚੌਰ ਸਾਹਿਬ ਦੇ ਵਾਸਤੇ ਵੱਖਰੇ ਤੌਰ ਦੇ ਉੱਤੇ ਸਪੈਸ਼ਲ ਇਹ ਸਥਾਨ ਜਿਹੜਾ ਉਹ ਤਿਆਰ ਕਰਵਾਇਆ ਗਿਆ, ਕਿਉਂਕਿ ਚੌਰ ਸਾਹਿਬ ਰੱਖਣ ਦੇ ਵਾਸਤੇ ਇਹ ਜੋ ਇੱਕ ਸਟੂਲ ਹੈ ਤੇ ਉਹਦੇ ਉੱਪਰ ਜਿਸ ਢੰਗ ਦੇ ਨਾਲ ਉਹਦੀ ਡਿਜ਼ਾਈਨਿੰਗ ਕੀਤੀ ਗਈ ਹੈ ਉਹ ਵੀ ਦੇਖਣ ਵਾਲੀ ਹੈ। ਕੈਮਰੇ ਦੀ ਨਜ਼ਰ ਤੋਂ ਜੇ ਆਪਾਂ ਉਹਨੂੰ ਨੇੜੇ ਹੋ ਕੇ ਤੱਕਾਂਗੇ ਤੇ ਸਾਨੂੰ ਇਹ ਸੇਧ ਪ੍ਰਾਪਤ ਹੋ ਜਾਏਗੀ ਕਿ ਜੇਕਰ ਅਸੀਂ ਕੋਈ ਅਜਿਹਾ ਪ੍ਰਬੰਧ ਕਰਨਾ ਚਾਹੁੰਦੇ ਹਾਂ ਤੇ ਕਿਵੇਂ ਦਾ ਇਹ ਪ੍ਰਬੰਧ ਕੀਤਾ ਜਾਏ। ਇੱਥੇ ਆਪਾਂ ਦੇਖ ਸਕਦੇ ਹਾਂ ਕਿ ਇਹ ਬਕਾਇਦਾ ਸਥਾਨ ਬਣਾਇਆ ਗਿਆ ਪਾਰਟੀਸ਼ਨ ਕਰਕੇ, ਉਹਦੇ ਵਿੱਚ ਇੱਕ ਕਰਵ ਦਿੱਤਾ ਗਿਆ।
ਜਿੱਥੇ ਕਿ ਬਿਲਕੁਲ ਉਹ ਟਿਕਿਆ ਰਹੇਗਾ ਚੌਰ ਸਾਹਿਬ, ਇੱਧਰ ਉੱਧਰ ਹਿੱਲੇਗਾ ਨਹੀਂ, ਨਾ ਉਤੋਂ ਹਿੱਲ ਕੇ ਤੇ ਥੱਲੇ ਗਿਰਨ ਦਾ ਜਾਂ ਕਿਸੇ ਤਰ੍ਹਾਂ ਦੀ ਕੋਈ ਬੇਕਦਰੀ ਦਾ ਸਬੱਬ ਨਾ ਬਣੇ। ਸੋ ਇਸ ਪੱਖ ਤੋਂ ਬਹੁਤ ਧਿਆਨ ਦੇ ਨਾਲ ਇਹ ਸਾਰੀ ਚੀਜ਼ ਮਤਲਬ ਬਕਾਇਦਾ ਡਿਜ਼ਾਈਨ ਕੀਤੀ ਗਈ ਹੈ ਤੇ ਮੈਂ ਸਮਝਦਾ ਕਿ ਬਹੁਤ ਅੱਛਾ ਇਹ ਜਿਹੜਾ ਸਾਡੇ ਵਾਸਤੇ ਇੱਕ ਗਿਆਨ ਦੇ ਵਿੱਚ ਵਾਧਾ ਹੋ ਰਿਹਾ। ਤੇ Singh sahib ਜੀ, ਪ੍ਰਕਾਸ਼ ਦੇ ਸੰਬੰਧ ਦੇ ਵਿੱਚ ਹੁਣ ਜਿਸ ਢੰਗ ਦੇ ਨਾਲ ਇਹ ਸੁੰਦਰ ਦਰਸ਼ਨੀ ਰੁਮਾਲਾ ਸਾਹਿਬ ਲੱਗੇ ਹੋਏ ਨੇ, ਉੱਪਰ ਮੌਸਮ ਦੇ ਹਿਸਾਬ ਦੇ ਨਾਲ ਜਿਹੜਾ ਸਫੇਦ ਹੈ, ਇਹਦੇ ਸੰਬੰਧੀ ਵੀ ਥੋੜ੍ਹਾ ਜਿਹਾ ਗਿਆਨ ਸਾਂਝਾ ਕਰੋ।
ਇਹ ਸਭ ਤੋਂ ਪਹਿਲਾਂ ਪੀੜ੍ਹਾ ਸਾਹਿਬ ਦੇ ਉੱਪਰ 2 ਇੰਚ ਮੋਟਾ ਗੱਦਾ ਲਾਇਆ ਗਿਆ। ਇਸ ਤੋਂ ਬਾਅਦ ਇੱਕ ਆਸਣ ਤਿਆਰ ਕੀਤਾ ਗਿਆ ਸਪੰਜ ਦਾ। ਆਮ ਤੌਰ ਤੇ ਤੁਸੀਂ ਦੇਖੋਗੇ 3 ਸਿਰਹਾਣੇ ਲਾ ਕੇ ਪ੍ਰਕਾਸ਼ਮਾਨ ਗੁਰੂ ਸਾਹਿਬ ਕੀਤੇ ਜਾਂਦੇ ਨੇ। ਸੈਂਟਰ ਵਾਲਾ ਸਿਰਹਾਣਾ ਸਿੱਖ ਸੰਗਤਾਂ ਬਹੁਤ ਉੱਚਾ ਲਾਉਂਦੀਆਂ ਨੇ ਆਪਣੀ ਸਹੂਲਤ ਵਾਸਤੇ। ਉਹ ਗੁਰੂ ਸਾਹਿਬ ਜੀ ਨੂੰ ਟੇਪਰ ਕਰਕੇ ਪ੍ਰਕਾਸ਼ ਕਰਨਾ ਚਾਹੁੰਦੀਆਂ ਵੀ ਐਂ ਟੇਢੇ ਹੋਣ, ਵੀ ਨਜ਼ਰਾਂ ਨਾਲ ਉਹਨਾਂ ਨੂੰ ਪੜ੍ਹਨ ਵੀ ਥੋੜ੍ਹਾ ਸਿਖਾਉਣ ਲੱਗੇ। ਉਹ ਇਹ ਨਹੀਂ ਦੇਖਦੇ ਹਨ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਾਸਤੇ ਇੱਦਾਂ ਠੀਕ ਨਹੀਂ। ਆਪਣੀ ਸਹੂਲਤ ਵਾਸਤੇ ਸੈਂਟਰ ਵਾਲਾ ਸਿਰਹਾਣਾ ਬਹੁਤ ਉੱਚਾ ਲਾ ਦਿੰਦੇ। ਅੱਜ ਤਾਂ ਗੁਰੂ ਸਾਹਿਬ ਪ੍ਰਕਾਸ਼ਮਾਨ ਹਨ, ਤੁਹਾਨੂੰ ਕਿਸੇ ਦਿਨ ਫਿਰ ਸਿੱਖ ਸੰਗਤਾਂ ਨੂੰ ਦਰਸ਼ਨ ਕਰਾਵਾਂਗੇ ਇਸੇ ਮਾਧਿਅਮ ਦੇ ਰਾਹੀਂ ਕਿ ਉਹ ਆਸਣ ਬਹੁਤ ਸਪੈਸ਼ਲ ਥੱਲੇ ਤਿਆਰ ਕੀਤਾ ਗਿਆ, ਕੋਈ ਸਿਰਹਾਣਾ ਨਹੀਂ ਲਗਾਇਆ ਗਿਆ। ਜਿੱਥੇ ਵੀ 3 ਸਿਰਹਾਣੇ ਲੱਗਣਗੇ, ਆਮ ਤੌਰ ਤੇ ਤੁਸੀਂ ਦੇਖਿਓ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਲਦ ਇੱਥੇ ਰਹਿ ਜਾਂਦੀ ਆ, ਸਰੂਪ ਅੰਗ ਇੱਧਰ ਆ ਜਾਂਦੇ ਆ, ਉੱਚਾ ਨੀਵਾਂ ਹੋਣ ਕਰਕੇ। ਉਹ ਜਿਹੜੀ ਜਿਲਦ ਆ ਗੁਰੂ ਸਾਹਿਬ ਜੀ ਦੀ ਬਹੁਤ ਛੇਤੀ ਟੁੱਟ ਜਾਂਦੀ ਹੈ ਤੇ ਲੋਕ ਸਮਝਦੇ ਹਨ ਕਿ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਬਿਰਧ ਹੋ ਗਏ ਨੇ ਤੇ ਉਹ ਬਿਰਧ ਹੋਣ ਦਾ ਨਾਉਂ ਲੈ ਕੇ ਤੇ ਗੁਰੂ ਸਾਹਿਬ ਜੀ ਨੂੰ ਗੋਇੰਦਵਾਲ ਸਾਹਿਬ ਛੱਡ ਜਾਂਦੇ ਆ। ਇਹ ਕੋਈ ਸਨਮਾਨ ਸਤਿਕਾਰ ਦੀ ਗੱਲ ਨਹੀਂ ਗੁਰੂ ਸਾਹਿਬ ਜੀ ਦੀ। ਅਸੀਂ ਆਸਣ ਹੀ ਇਸ ਤਰ੍ਹਾਂ ਦਾ ਤਿਆਰ ਕੀਤਾ, ਗੁਰੂ ਸਾਹਿਬ ਜੀ ਦੀ ਜਿੱਥੇ ਜਿਲਦ ਹੈ ਅੰਗ ਬਿਲਕੁਲ ਉਹਦੇ ਉੱਪਰ ਰਹਿਣਗੇ। ਪੜ੍ਹਨ ਦੇ ਵਿੱਚ ਵੀ ਬਹੁਤ ਸੁਖੈਨ ਹੈ, ਗੁਰਬਾਣੀ ਦੇ ਅੱਖਰ, ਗੁਰਬਾਣੀ ਦੀਆਂ ਪੰਕਤੀਆਂ, ਕੋਈ ਇਹਦੇ ਵਿੱਚ ਉਹ ਨਹੀਂ ਗਾ ਵੀ ਕਿੱਦਾਂ, ਇਹ ਸਾਰਾ ਬਹੁਤ ਸੁਖੈਨ ਹੈ ਪੜ੍ਹਨ ਦੇ ਵਿੱਚ। ਇਸ ਕਰਕੇ ਇਹ ਸਾਰਾ ਸਪੈਸ਼ਲ ਆਸਨ ਕਿਸੇ ਦਿਨ ਤੁਹਾਨੂੰ ਜਦੋਂ ਪ੍ਰਕਾਸ਼ ਨਹੀਂ ਹੋਣਗੇ ਉਹ ਆਸਨ ਦਾ ਦਰਸ਼ਨ ਵੀ ਕਰਵਾ ਦਿੱਤਾ ਜਾਏਗਾ।
ਸੋ ਆਪਾਂ ਬਿਲਕੁਲ ਇਹ ਸਾਰਾ Maryada ਕਿਸ ਢੰਗ ਦੀ ਕੀਤੀ ਜਾਏ, ਕਿਵੇਂ ਦਾ ਪ੍ਰਕਾਸ਼ ਕਿਸ ਢੰਗ ਦੇ ਨਾਲ ਪੀੜਾ ਸਾਹਿਬ ਦੀ ਤਿਆਰੀ, ਚੌਰ ਸਾਹਿਬ ਦੇ ਵਾਸਤੇ ਕਿਵੇਂ ਦਾ ਪ੍ਰਬੰਧ, ਇਹ ਸਾਰੀਆਂ ਵਿਚਾਰਾਂ ਜਿਹੜੀਆਂ ਨੇ ਆਪਾਂ Singh sahib ਪਾਸੋਂ ਪ੍ਰਾਪਤ ਕਰ ਰਹੇ ਹਾਂ। ਹੋਰ ਵੀ ਕੁਝ ਬਰੀਕੀ ਦੀਆਂ ਵਿਚਾਰਾਂ, ਕਿਉਂਕਿ ਅਕਸਰ ਸੰਗਤਾਂ ਇਹ ਇੱਛਾ ਜ਼ਾਹਰ ਕਰਦੀਆਂ ਨੇ ਕਿ ਜੇ ਘਰਾਂ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਕਰਨਾ ਹੋਏ ਜਾਂ ਕਿਵੇਂ ਕਰੀਏ ਜਾਂ ਕਿਵੇਂ ਸੇਵਾ ਕਰੀਏ। ਸੋ ਇਸ ਪਰਥਾਏ ਅਸੀਂ ਹੋਰ ਵਿਚਾਰਾਂ Singh sahib ਜੀ ਪਾਸੋਂ ਪ੍ਰਾਪਤ ਕਰਾਂਗੇ। ਕਈ ਵਾਰੀ ਸੰਗਤਾਂ ਦੇ ਮਨਾਂ ਵਿੱਚ ਇਹ ਵਿਚਾਰ ਆਉਂਦੀ ਹੈ ਜਾਂ ਸੰਗਤਾਂ ਕਹਿੰਦੀਆਂ ਨੇ ਕਿ ਘਰਾਂ ਵਿੱਚ ਸਹੀ ਢੰਗ ਦੇ ਨਾਲ ਸਮਾਗਮ ਜਿਹੜੇ ਨੇ ਉਹ ਨਹੀਂ ਉਲੀਕੇ ਜਾ ਸਕਦੇ ਜਾਂ ਉਹ Maryada ਜਿਹੜੀ ਹੈ ਉਸ ਢੰਗ ਦੇ ਨਾਲ ਨਹੀਂ ਬਣਾਈ ਜਾ ਸਕਦੀ। ਸੋ ਇੱਕ ਨਮੂਨੇ ਦੇ ਤੌਰ 'ਤੇ ਜਿਸ ਢੰਗ ਦੇ ਨਾਲ ਇਹ ਜਿਹੜਾ ਸਮਾਗਮ ਇੱਥੇ ਹੋਇਆ, ਉਹਦੇ ਥੋੜ੍ਹੇ ਜਿਹੇ ਅੰਸ਼ ਮੈਂ ਸਮਝਦਾ ਕਿ ਪਹਿਲਾਂ ਆਪਾਂ ਉਹ ਦੇਖੀਏ ਕਿ ਘਰ ਦੇ ਵਿੱਚ ਹੀ ਕਿਸ ਢੰਗ ਦਾ ਪ੍ਰਬੰਧ, ਵੱਖ-ਵੱਖ ਕਮਰਿਆਂ ਦੇ ਵਿੱਚ ਸੰਗਤਾਂ ਬੈਠੀਆਂ ਵੀ, ਪਰ ਪ੍ਰਕਾਸ਼ ਕਿਵੇਂ ਹੋਇਆ, ਸੰਗਤਾਂ ਦਾ ਆਉਣ ਦਾ ਸਾਰਾ ਕਿਸ ਢੰਗ ਦਾ ਇੱਕ ਬਹੁਤ ਹੀ ਨਮੂਨੇ ਦਾ ਪ੍ਰਬੰਧ ਜਿਹੜਾ ਸੀਗਾ ਉਹ ਇੱਥੇ ਕੀਤਾ ਗਿਆ। ਉਹਦੇ ਕੁਝ ਅੰਸ਼ ਪਹਿਲਾਂ ਆਪਾਂ ਦਰਸ਼ਨ ਕਰ ਲਈਏ, ਉਸ ਤੋਂ ਬਾਅਦ ਅਗਲੀ ਵਿਚਾਰ ਜਾਰੀ ਰੱਖਾਂਗੇ।
ਆਪਣੇ ਸਤਿਗੁਰ ਕੈ ਬਲਿਹਾਰੈ, ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੈ, ਘਰ ਆਨੰਦ ਹਮਾਰੈ, ਘਰ ਆਨੰਦ ਹਮਾਰੈ। ਸਾਰੇ ਜਪੋ। ਘਰ ਆਨੰਦ ਹਮਾਰੈ, ਘਰ ਆਨੰਦ ਹਮਾਰੈ, ਘਰ ਆਨੰਦ ਹਮਾਰੈ। ਗੁਰਪੁਰਾ ਭੇਟਿਓ ਵਡ ਭਾਗੀ, ਮਨ ਭਇਆ ਪਰਗਾਸਾ। ਗੁਰਪੁਰਾ ਭੇਟਿਓ ਵਡ ਭਾਗੀ, ਮਨ ਭਇਆ ਪਰਗਾਸਾ। ਕੋਈ ਨ ਪਹੁੰਚਨ ਹਾਰਾ ਦੂਜਾ, ਕੋਈ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਘਰ ਆਨੰਦ ਹਮਾਰਾ, ਘਰ ਆਨੰਦ ਹਮਾਰਾ, ਘਰ ਆਨੰਦ ਹਮਾਰਾ।
ਘਰ ਆਨੰਦ ਹਮਾਰੇ। ਅੰਤਰ ਜਾਮੀ ਕਰਨ ਹਾਰਾ, ਸੋਈ ਖਸਮ ਹਮਾਰਾ। ਅੰਤਰ ਜਾਮੀ ਕਰਨ ਹਾਰਾ, ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਨੀ ਲਾਗੈ, ਨਿਰਭਉ ਭਏ ਗੁਰ ਚਰਨੀ ਲਾਗੈ, ਇਕ ਰਾਮ ਨਾਮ ਆਧਾਰਾ। ਘਰ ਆਨੰਦ ਹਮਾਰੇ, ਘਰ ਆਨੰਦ ਹਮਾਰੇ, ਘਰ ਆਨੰਦ ਹਮਾਰੇ, ਘਰ ਆਨੰਦ ਹਮਾਰੇ। ਆਪਣੇ ਸਤਿਗੁਰ ਕੈ ਬਲਿਹਾਰੈ,
ਆਪਣੇ ਸਤਿਗੁਰ ਕੈ ਬਲਿਹਾਰੈ।
ਆਗੈ ਸੁਖ ਪਾਛੈ ਸੁਖ ਸਹਜਾ,
ਆਗੈ ਸੁਖ ਪਾਛੈ ਸੁਖ ਸਹਜਾ।
ਘਰ ਆਨੰਦ ਹਮਾਰੇ, ਘਰ ਆਨੰਦ ਹਮਾਰੇ, ਘਰ ਆਨੰਦ ਹਮਾਰੇ, ਘਰ ਆਨੰਦ ਹਮਾਰੇ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਵੀ ਹੋਵਨ ਹਾਰਾ।
ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਵੀ ਹੋਵਨ ਹਾਰਾ। ਕੰਠ ਲਗਾਏ ਆਪਣੇ ਜਨ ਰਾਖੈ, ਕੰਠ ਲਗਾਏ ਆਪਣੇ ਜਨ ਰਾਖੈ, ਆਪਣੀ ਪ੍ਰੀਤ ਪਿਆਰਾ। ਘਰ ਆਨੰਦ ਹਮਾਰੈ, ਘਰ ਆਨੰਦ ਹਮਾਰੈ, ਘਰ ਆਨੰਦ ਹਮਾਰੈ, ਘਰ ਆਨੰਦ ਹਮਾਰੈ। ਆਪਣੇ ਸਤਿਗੁਰ ਕੈ ਬਲਿਹਾਰੈ, ਆਪਣੇ ਸਤਿਗੁਰ
ਕੈ ਬਲਿਹਾਰੈ।
ਆਗੈ ਸੁਖ ਪਾਛੈ ਸੁਖ ਸਹਜਾ,
ਆਗੈ ਸੁਖ ਪਾਛੈ ਸੁਖ ਸਹਜਾ।
ਘਰ ਆਨੰਦ ਹਮਾਰੈ, ਘਰ ਆਨੰਦ ਹਮਾਰੈ, ਘਰ ਆਨੰਦ ਹਮਾਰੈ, ਘਰ ਆਨੰਦ ਹਮਾਰੈ। ਵੱਡੀ ਵਡਿਆਈ ਅਚਰਜ ਸੋਭਾ,
ਕਾਰਜ ਆਇਆ ਰਾਸੇ,
ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ,
ਨਾਨਕ ਕੋ ਗੁਰ
ਪੂਰਾ ਭੇਟਿਓ, ਸਗਲੇ ਦੁਖ ਵਿਨਾਸੇ। ਘਰ ਆਨੰਦ ਹਮਾਰੇ, ਘਰ ਆਨੰਦ ਹਮਾਰੇ, ਘਰ ਆਨੰਦ ਹਮਾਰੇ, ਘਰ ਆਨੰਦ ਹਮਾਰੇ। ਆਪਣੇ ਸਤਿਗੁਰ ਕੈ ਬਲਿਹਾਰੈ, ਆਪਣੇ ਸਤਿਗੁਰ
ਕੈ ਬਲਿਹਾਰੈ।
ਆਗੈ ਸੁਖ ਪਾਛੈ ਸੁਖ ਸਹਜਾ,
ਆਗੈ ਸੁਖ ਪਾਛੈ ਸੁਖ ਸਹਜਾ।
ਘਰ
ਆਨੰਦ ਹਮਾਰਾ,
ਘਰ ਆਨੰਦ ਹਮਾਰੇ, ਕਰ ਆਨੰਦ ਹਮਾਰੇ।
ਕਰ ਆਨੰਦ ਹਮਾਰੇ।
ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।